ਕੀ ਇੱਕ ਮਿੰਟ, ਕੀ ਹੈਗਾ ਮੇਨ ਪ੍ਰੋਗਰਾਮ, ਕੀ ਹੈਗਾ ਔਰ ਕੀ ਮਕਸਦ ਕੀ ਹੈਗਾ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਅੱਜ ਉਹ ਚੌਦਾਂ ਤਰੀਕ ਨੂੰ ਮਾਘੀ ਮੁਕਤਸਰ ਮੇਲੇ ਤੇ ਜਦੋਂ ਗੁਰੂ ਸਾਹਿਬ ਨੇ ਚਾਲੀ ਮੁਕਤਿਆਂ ਦੀ ਟੁੱਟੀ ਗੰਢੀ ਗੰਢੀ ਆ, ਉਸ ਦਿਵਸ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇੱਥੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਔਰ ਸਰਬਜੀਤ ਸਿੰਘ ਵੱਲੋਂ ਤੇ ਬਾਕੀ ਹੋਰ ਪੰਜਾਬ ਵਾਸੀਆਂ ਵੱਲੋਂ ਅਸੀਂ ਇੱਕ ਸਾਂਝੀ ਇੱਥੇ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਰਾਜਸੀ ਪਾਰਟੀ ਇਹ ਜਿਹੜੀ ਆ ਪੰਥਕ ਤੌਰ ਤੇ, ਜਿਹੜੇ ਪੰਥਕ ਤੌਰ ਤੇ ਵਿਚਰੂਗੀ, ਉਹ ਉਹਦੇ ਉਹਦੇ ਉਹਦਾ ਵੀ ਆਗਾਜ਼ ਕਰਨ ਜਾ ਰਹੇ ਹਾਂ। ਤੇ ਇਸ ਕਰਕੇ ਅਸੀਂ ਇਹ ਇਹ ਬਹੁਤ ਵੱਡੀ ਇਕੱਤਰਤਾ ਕਰਕੇ ਸੰਗਤ ਕੋਲੋਂ ਉਹਦੀ ਪ੍ਰਵਾਨਗੀ ਵੀ ਲਵਾਂਗੇ ਤੇ ਸੰਗਤ ਨੂੰ, ਸਾਡੀ ਪੰਜਾਬ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਸ ਚੌਦਾਂ ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਸਹਿਯੋਗ ਕਰੋ। ਤੇ ਸਾਨੂੰ ਕੁਝ ਇਹੋ ਜਿਹੀਆਂ ਸ਼ਿਕਾਇਤਾਂ ਵੀ ਮਿਲ ਰਹੀਆਂ ਕਿ ਪ੍ਰਸ਼ਾਸਨ ਕਾਫੀ ਲੋਕਾਂ ਨੂੰ ਡਰਮਾ ਡਰਾ ਧਮਕਾ ਵੀ ਰਿਹਾ ਕਿ ਤੁਸੀਂ ਉੱਥੇ ਪਹੁੰਚੋ ਨਾ ਜਾਂ ਉਹਨਾਂ ਦੀਆਂ ਮੀਟਿੰਗਾਂ 'ਚ ਨਾ ਜਾਓ। ਇਹੋ ਜਿਹੇ ਹਾਲਾਤ ਵੀ ਸ- ਸ- ਸੁਣਨ 'ਚ ਆ ਰਹੇ ਆ। ਤੇ ਇਸ ਕਰਕੇ ਅਸੀਂ ਕਹਿੰਦੇ ਕਿ ਸਾਰੇ ਤੁਸੀਂ ਡਰ ਭੈ ਤੋਂ ਮੁਕਤ ਹੋ ਕੇ ਇੱਥੇ ਆਓ, ਕੋਈ ਗੱਲ ਨਹੀਂ। ਇਹ ਕਿ ਰਾਜਸੀ ਅਹ ਸਿਆਸੀ ਕਾਨਫਰੰਸ ਹੈ, ਇਹਦੇ 'ਚ ਕੋਈ ਇਦਾਂ ਦਾ ਕੋਈ ਆਪਾਂ ਕੋਈ ਕੋਈ ਆਪਣਾ ਕੋਈ ਗਲਤ ਏਜੰਡਾ ਤੇ ਹੈ ਨਹੀਂ ਕਿ ਜਿਹੜਾ ਕਾਨੂੰਨ ਦੇ ਖਿਲਾਫ ਕੋਈ ਗੱਲ ਹੋ ਰਹੀ।
ਬਾਪੂ ਜੀ, ਸਿਆਸੀ ਕਾਨਫਰੰਸ ਕਿਹਦੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਜੀ ਸਾ- ਸਾਡੇ ਵੱਲੋਂ ਬਸ ਸਾਰਿਆਂ ਦੇ ਰਲ ਮਿਲ ਕੇ, ਸਰਬਜੀਤ ਹੈ, ਸਰਬਜੀਤ ਸਿੰਘ ਐਮਪੀ ਹੈ, ਹੋਰ ਆ ਸਾਰੇ ਜਿਹੜੇ ਹੈ, ਅਹ ਜਸਕਰਨ ਸਿੰਘ ਕਾਂ, ਵੈਸੇ ਮੇਨ ਤਾਂ ਰੋਲ ਤੇ ਇਹ ਅ- ਅਮ- ਅੰਮ੍ਰਿਤਪਾਲ ਟੀਮ ਆ ਤੇ ਸਰਬਜੀਤ ਸਿੰਘ ਆ ਤੇ ਬ- ਬ- ਬਾਕੀ ਹੋਰ ਸੰਗਤਾਂ ਦਾ ਸਾਰੀਆਂ ਬਹੁ- ਬਹੁਤ ਜਥੇਬੰਦੀਆਂ ਦਾ ਸਹਿਯੋਗ ਹੈ।
ਕੋਈ ਨਾਂ ਲੈ ਦਿਓ ਜੀ। ਜਿਹੜੀ ਸਿਆਸੀ ਪਾਰਟੀ ਗਠਨ ਕਰਨ ਦੀ ਗੱਲ ਚੱਲ ਰਹੀ ਹੈ, ਉਹ ਗਠਿਤ ਹੋ ਗਈ, ਉਹਦੀ ਕਮੇਟੀ ਬਣ ਗਈ ਜਾਂ ਉਹਦਾ ਪ੍ਰੋਸੈਸ ਅਜੇ ਚੱਲਣਾ?
ਹੂੰ ਨਹੀਂ, ਉਹਦਾ ਪ੍ਰੋਸੈਸ ਅਜੇ ਸ਼ੁਰੂ ਹੀ ਹੋਣਾ ਤੇ ਵੈਸੇ ਚੌਦਾਂ ਤਰੀਕ ਨੂੰ ਅਸੀਂ ਉਹਦਾ ਆਗਾਜ਼ ਕਰ ਦਾਂਗੇ। ਉਹ ਕਮੇਟੀ ਬਣਾ ਕੇ ਉਹਦਾ ਜੋ ਵੀ ਫਾਰਮੈਲਟੀਆਂ ਪਾਰਟੀ ਬਣਾਉਣ ਵਾਸਤੇ ਜ਼ਰੂਰੀ ਆ, ਉਹ ਸਾਰੀਆਂ ਅਸੀਂ ਪੂਰੀਆਂ ਕਰਨ ਵਾਸਤੇ ਉਹ ਕਮੇਟੀ ਦੀ ਡਿਊਟੀ ਲਾਵਾਂਗੇ। ਅੱਗੇ ਵਰਕਿੰਗ ਕਮੇਟੀ ਜੋ ਵੀ ਉਸ ਸਟਰਕਚਰ, ਸੰਵਿਧਾਨ ਜਾਂ ਜੋ ਵੀ ਸਾਰੀਆਂ ਚੀਜ਼ਾਂ, ਜੋ ਏਜੰਡਾ ਪਾਰਟੀ ਦਾ, ਉਹ ਸਾਰਾ ਉਹ- ਉਹ ਵੱਖ-ਵੱਖ ਕਮੇਟੀਆਂ ਤੈਅ ਕਰਨਗੀਆਂ।
ਬਾਪੂ ਜੀ, ਅਹ ਕਮੇਟੀ ਦਾ ਗਠਨ ਕਰ ਰਹੇ ਹਾਂ ਆਪਾਂ ਉਦਣ ਜਾਂ ਪਾਰਟੀ ਹੀ ਉਦਣ ਗਠਿਤ ਹੋ ਰਹੀ ਹੈ ਤੇ ਕਮੇਟੀ ਤੋਂ ਬਾਅਦ ਪਾਰਟੀ ਬਣੇਗੀ, ਉਸ ਦਿਨ ਆਪਣਾ ਏਜੰਡਾ ਕੀ?
ਨਹੀਂ, ਪਾਰਟੀ ਵੈਸੇ ਤਾਂ ਪਾਰਟੀ ਦਾ ਹੀ ਹੈ। ਪਾਰਟੀ ਨੂੰ ਅਜੇ ਰੂ- ਪੂਰੀ ਰੂਪਰੇਖਾ ਦੇਣ ਵਾਸਤੇ ਅਸੀਂ ਉਹ ਪ- ਅ, ਕਮੇਟੀ ਕਰਾਂਗੇ ਅਨਾਉਂਸ ਤੇ ਕਮੇਟੀ ਅੱਗੇ ਸਾਰੀ ਉਹ ਪਾਰਟੀ ਦੀ ਜੋ ਗਤੀਵਿਧੀਆਂ, ਜੋ ਫਾਰਮੈਲਟੀਆਂ ਜੋ ਵੀ ਹੈ, ਉਹਦੀਆਂ ਸਾਰੀਆਂ ਪੂਰੀਆਂ ਕਰੂਗੀ।
ਕਾਨਫਰੰਸ ਦੇ ਮੁੱਖ ਬੁਲਾਰੇ ਕੌਣ ਹੋਣਗੇ ਜੀ?
ਮੁੱਖ ਬੁਲਾਰੇ ਵੀ ਅਜੇ ਅਸੀਂ ਇੱਕ ਦੋ ਦਿਨ ਚ ਡਿਸਾਈਡ ਕਰਦੇ ਹਾਂ। ਉਹ ਸਾਰੇ ਜਿਹੜੀਆਂ ਚੀਜ਼ਾਂ ਜੇ ਅਸੀਂ ਅੱਜ ਜਗ੍ਹਾ ਜੁਗਾ ਫਾਈਨਲ ਕਰ ਰਹੇ ਸੀ, ਲੋਕਾਂ ਨੂੰ ਅਪੀਲ ਕਰਨ ਵਾਸਤੇ ਆਏ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਜੇ ਕਿ ਅਸੀਂ ਕਰਨ ਜਾ ਰਹੇ ਹਾਂ। ਇਹ ਇਹੀ ਸਾਡਾ ਸੁਨੇਹਾ ਦੇਣ ਵਾਸਤੇ।
ਅਹੁਦੇਦਾਰ।